ਦੀ ਨੰਗਲ 'ਚ ਤੇਂਦੂਏ ਦੀ ਦਹਿਸ਼ਤ ਦੇਖਣ ਨੂੰ ਮਿਲੀ ਹੈ। ਵਾਰਡ ਨੰਬਰ ਇੱਕ 'ਚ ਸੀਸੀਟੀਵੀ 'ਚ ਇੱਕ ਤੇਂਦੂਆ ਕੈਪਚਰ ਹੋਇਆ ਹੈ। ਸਥਾਨਕ ਲੋਕਾਂ 'ਚ ਡਰ ਦਾ ਮਾਹੌਲ ਪੈਦਾ ਹੋ ਗਿਆ ਹੈ। ਲੋਕਾਂ ਨੇ ਤੇਂਦੂਏ ਨੂੰ ਕਾਬੂ ਕਰਨ ਦੀ ਮੰਗ ਕੀਤੀ ਹੈ। ਜੰਗਲਾਤ ਵਿਭਾਗ ਨੇ ਇਲਾਕੇ 'ਚ ਪਿੰਜਰਾ ਵਿਛਾ ਦਿੱਤਾ ਹੈ ਤੇ ਵਾਰਡ ਨੰਬਰ ਇੱਕ 'ਚ ਸੀਸੀਟੀਵੀ 'ਚ ਇੱਕ ਤੇਂਦੂਆ leopard ਕੈਦ ਹੋਇਆ ਹੈ। ਰਿਹਾਇਸ਼ੀ ਇਲਾਕਾ ਹੈ ਜਿੱਥੇ ਕਿ ਇਹ ਤੇਂਦੂਆ ਸ਼ਰੇਆਮ ਖੁੱਲੇ ਫਿਰਦਾ ਹੋਇਆ ਇੱਥੇ ਉੱਥੇ ਵਿਖਾਈ ਦੇ ਰਿਹਾ ਹੈ। ਕਿਸ ਤਰੀਕੇ ਦੇ ਨਾਲ ਇਹ ਸੀਸੀਟੀਵੀ ਤਸਵੀਰਾਂ 'ਚ ਕੈਪਚਰ ਹੋਇਆ, ਸਥਾਨਕ ਲੋਕਾਂ 'ਚ ਡਰ ਦਾ ਮਾਹੌਲ ਹੈ, ਦਹਿਸ਼ਤ ਦਾ ਮਾਹੌਲ ਹੈ। ਜੰਗਲਾਤ ਵਿਭਾਗ ਨੂੰ ਉਹਨਾਂ ਨੇ ਅਪੀਲ ਕੀਤੀ ਹੈ ਕਿ ਇਸ ਨੂੰ ਛੇਤੀ ਤੋਂ ਛੇਤੀ ਕਾਬੂ ਕੀਤਾ ਜਾ ਸਕੇ। ਤੇ ਰਿਹਾਇਸ਼ੀ ਇਲਾਕੇ 'ਚ ਇਨਫੈਕਟ ਇੱਕ ਘਰ ਦੇ ਗੇਟ ਦੇ ਉੱਪਰੋਂ ਵੀ ਲੰਘਦਾ ਹੋਇਆ ਇਹ ਤੇਂਦੂਆ ਸੀਸੀਟੀਵੀ ਤਸਵੀਰਾਂ 'ਚ ਕੈਪਚਰ ਹੋਇਆ ਹੈ। ਜੰਗਲਾਤ ਵਿਭਾਗ ਨੇ ਇਲਾਕੇ 'ਚ ਪਿੰਜਰਾ ਵਿਛਾ ਦਿੱਤਾ ਹੈ। ਤੇ ਤਸਵੀਰਾਂ ਨੇ ਨੰਗਲ ਦੀਆਂ, ਕਿਸ ਤਰੀਕੇ ਨਾਲ ਇੱਕ ਤੇਂਦੂਆ ਜੋ ਘਰ ਦੀਆਂ ਕੰਧਾਂ ਤੇ ਤੁਰਦਾ ਫਿਰਦਾ ਹੋਇਆ ਵਿਖਾਈ ਦੇ ਰਿਹਾ ਹੈ। ਇੱਕ ਪਾਸੇ ਗਾਂ ਵੀ ਖੜੀ ਹੋਈ ਹੈ। ਗਾਂ ਇਸ ਤੇਂਦੂਏ ਨੂੰ ਦੇਖ ਕੇ ਅਚਾਨਕ ਡਰ ਜਾਂਦੀ ਹੈ ਤੇ ਉਸ ਤੋਂ ਬਾਅਦ ਇਹ ਤੇਂਦੂਆ ਉੱਥੋਂ ਚਲਾ ਜਾਂਦਾ ਹੈ। ਕਿਸ ਤਰੀਕੇ ਨਾਲ ਜੋ ਸਥਾਨਕ ਲੋਕ ਨੇ ਉਹਨਾਂ 'ਚ ਦਹਿਸ਼ਤ ਦਾ ਪੂਰਾ ਮਾਹੌਲ ਹੈ। ਮੰਗ ਉਹਨਾਂ ਦੇ ਵੱਲੋਂ ਕੀਤੀ ਜਾ ਰਹੀ ਹੈ ਕਿ ਇਸ ਨੂੰ ਛੇਤੀ ਤੋਂ ਛੇਤੀ ਫੜਿਆ ਜਾਏ। ਜੰਗਲਾਤ ਵਿਭਾਗ ਨੂੰ ਵੀ ਇਸ ਬਾਬਤ ਜੋ ਹੈ ਉਹ ਅਪੀਲ ਕੀਤੀ ਗਈ ਹੈ। ਮੇਰੇ ਨਾਲ ਮੇਰੇ ਸਹਿਯੋਗੀ ਰਾਜਕੁਮਾਰ ਫੋਨ ਲਾਈਨ ਤੇ ਮੌਜੂਦ ਨੇ। ਰਾਜਕੁਮਾਰ, ਜੰਗ ਆ ਜੋ ਤੇਂਦੂਆ ਸ਼ਰੇਆਮ ਰਿਹਾਇਸ਼ੀ ਇਲਾਕੇ 'ਚ ਘੁੰਮਦਾ ਫਿਰਦਾ, ਕੀ ਹੁਣ ਤੱਕ ਇਸ ਨੂੰ ਫੜਿਆ ਜਾ ਸਕਿਆ ਹੈ ਕਿ ਨਹੀਂ?
ਜੀ, ਹਾਲੇ ਤੱਕ ਇਹ ਤੇਂਦੂਆ ਜਿਹੜਾ ਵਿਭਾਗ ਦੀ ਪਕੜ ਤੋਂ ਬਹੁਤ ਦੂਰ ਹੈ ਕਿ ਪਿਛਲੇ ਕੁਝ ਮਹੀਨੇ ਪਹਿਲਾਂ ਵੀ ਇਸੀ ਕਲੋਨੀ ਦੇ ਵਿੱਚ ਤੇਂਦੂਆ ਦੇਖਿਆ ਗਿਆ ਸੀਗਾ, ਤਾਂ ਉਸ ਨੂੰ ਪਕੜਨ ਦੇ ਲਈ ਵਿਭਾਗ ਵੱਲੋਂ ਪਿੰਜਰਾ ਵੀ ਲਗਾ ਦਿੱਤਾ ਗਿਆ ਸੀਗਾ, ਪਰ ਪਿੰਜਰੇ ਵਿੱਚ ਤੇਂਦੂਆ ਨਾ ਨਹੀਂ ਫਸਿਆ ਸੀ ਉਹਦੇ ਵਿੱਚ। ਤਾਂ ਉਸ ਤੋਂ ਕੁਝ ਹੀ ਦੂਰੀ ਤੇ ਆ ਕੇ ਜਦੋਂ ਅਸੀਂ ਦੋ ਤਿੰਨ ਮਹੀਨੇ ਪਹਿਲਾਂ ਵੀ ਖਬਰ ਚਲਾਈ ਸੀਗੀ, ਤਾਂ ਇੱਕ ਪੇੜ ਤੇ ਤੇਂਦੂਆ ਜਦੋਂ ਚੜ੍ਹਿਆ ਹੋਇਆ ਨਜ਼ਰ ਆਇਆ ਸੀਗਾ, ਤਾਂ ਉਸ ਨੂੰ ਜਿਹੜਾ ਵਿਭਾਗ ਨੇ ਬੜੀ ਮੁਸ਼ੱਕਤ ਦੇ ਨਾਲ ਪਕੜ ਲਿਆ ਸੀਗਾ। ਪਰ ਕੁਝ ਦਿਨ ਸ਼ਾਂਤ ਰਹਿਣ ਤੋਂ ਬਾਅਦ ਹੁਣ ਫੇਰ ਦੁਬਾਰਾ ਜਿਹੜੀ ਹੈ ਇਸੀ ਮੁਹੱਲੇ ਦੇ ਵਿੱਚ ਵਾਰਡ ਨੰਬਰ ਨਗਰ ਕੌਂਸਲ ਨੰਗਲ ਦੇ ਵਾਰਡ ਨੰਬਰ ਇੱਕ ਦੇ ਵਿੱਚ ਤੇਂਦੂਏ ਨੇ ਫੇਰ ਦੁਬਾਰਾ ਦਹਿਸ਼ਤ ਦਸਤਕ ਹੋਈ ਹੈ। ਤਾਂ ਉਸ ਤੋਂ ਬਾਅਦ ਜਿਹੜੀ ਹੈ ਮੁਹੱਲੇ ਦੇ ਵਾਰਡ ਦੇ ਲੋਕਾਂ ਦੇ ਵਿੱਚ ਦਹਿਸ਼ਤ ਦਾ ਮਾਹੌਲ ਬਣਿਆ ਹੋਇਆ। ਹਾਲਾਂਕਿ ਵਿਭਾਗ ਦੇ ਵੱਲੋਂ ਇਸ ਵਾਰਡ ਦੇ ਵਿੱਚ ਪਿੰਜਰਾ ਜ਼ਰੂਰ ਲਗਾ ਦਿੱਤਾ ਗਿਆ ਹੈ, ਤਾਂ ਹਾਲੇ ਤੱਕ ਜਿਹੜਾ ਹੈ ਪਿੰਜਰੇ ਦੇ ਵਿੱਚ ਜਿਹੜਾ ਤੇਂਦੂਆ ਹਾਲੇ ਤੱਕ ਨਹੀਂ ਪਕੜਿਆ ਹੋਇਆ ਪਕੜ ਹੋਇਆ ਹੈ।
ਹੂੰ
ਵਿਭਾਗ ਲਗਾਤਾਰ ਹਰ ਰੋਜ਼ ਰਾਤ ਨੂੰ ਪਿੰਜਰੇ ਦੇ ਵਿੱਚ ਸ਼ਿਕਾਰ ਲਗਾ ਲਗਾ ਦਿੱਤਾ ਜਾਂਦਾ ਹੈ ਵਿਭਾਗ ਵੱਲੋਂ, ਪਰ ਹਾਲੇ ਤੱਕ ਜਿਹੜਾ ਹੈ ਇਹ ਤੇਂਦੂਆ ਪਕੜ ਵਿੱਚ ਨਹੀਂ ਆਇਆ ਹੈ।
ਜੀ ਜੀ ਚਲੋ, ਬਹੁਤ ਬਹੁਤ ਸ਼ੁਕਰੀਆ ਰਾਜ ਸਾਨੂੰ ਪੂਰੀ ਜਾਣਕਾਰੀ ਦੇਣ ਦੇ ਲਈ। ਤੇ ਹੁਣ ਤੱਕ ਇਹ ਤੇਂਦੂਆ ਹੈ ਗ੍ਰਿਫਤ ਤੋਂ ਬਾਹਰ ਹੈ, ਹੁਣ ਤੱਕ ਇਸ ਨੂੰ ਫੜਿਆ ਨਹੀਂ ਜਾ ਸਕਿਆ, ਜਿਸ ਕਰਕੇ ਲੋਕਾਂ 'ਚ ਦਹਿਸ਼ਤ ਦਾ ਮਾਹੌਲ ਹੈ, ਡਰ ਦਾ ਮਾਹੌਲ।